ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਹੱਥ 'ਚ ਜਿਹੜਾ ਵੀਜ਼ਾ, ਇਹ ਯੂਕੇ ਦਾ study visa, e visa approve ਹੋਇਆ ਜੀ। ਸਵਨਵੀਰ ਸਿੰਘ, ਪਿੰਡ ਕਾਕੜ ਕਲਾਂ, ਨੀਅਰ ਲੋਹੀਆਂ, ਵੀਜ਼ਾ ਦੇਣ ਲੱਗੇ ਆ ਜੀ। ਇਹਨਾਂ ਦੇ ਰਿਵਿਊ ਪੁੱਛਦੇ ਆ। ਲਓ ਜੀ ਸਵਨਵੀਰ, ਵੀਜ਼ਾ ਆ ਗਿਆ ਤੁਹਾਡਾ, ਜਨਵਰੀ ਇਨਟੇਕ ਆਇਆ ਜੀ। ਕਿੰਨੀ ਕੁ ਖੁਸ਼ੀ ਆ ਵੀਜ਼ੇ ਦੀ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ ਵੀਜ਼ੇ ਆਏ ਦੀ ਅਤੇ ਇਹ ਵੀਜ਼ਾ ਮੇਰਾ ਮੈਨੂੰ ਤਿੰਨ ਦਿਨਾਂ 'ਚ ਗ੍ਰਾਂਟ ਹੋਇਆ।
ਕਿੰਨੇ ਦਿਨਾਂ 'ਚ ਆ ਗਿਆ ਵੀਜ਼ਾ? ਗੋ ਅਬਰੋਡ ਸਟਾਫ ਦੀ ਸਰਵਿਸ ਕਿਦਾਂ ਲੱਗੀ ਤੁਹਾਨੂੰ?
ਮੈਨੂੰ ਗੋ ਅਬਰੋਡ ਦੀ ਸਰਵਿਸ ਬਹੁਤ ਵਧੀਆ ਲੱਗੀ, ਵਧੀਆ ਸਟਾਫ ਹੈ, ਤੁਹਾਡੇ ਨਾਲ ਸਾਰਾ ਚੱਲ ਕੇ ਵਧੀਆ ਕਰਦੇ ਆ ਕੰਮ ਅਤੇ ਜਲਦੀ ਜਲਦੀ ਤੁਹਾਡਾ ਪ੍ਰੋਸੀਜਰ ਤਿਆਰ ਕਰਦੇ ਆ। ਅਤੇ
ਇੱਕ ਹੋਰ ਦੱਸਣਾ ਚਾਹੁੰਦੇ ਆ ਵੀ ਆਈਲੈਟਸ ਵੀ ਸਾਡੀ ਅਕੈਡਮੀ ਚੋਂ ਇਹਨੇ ਕੀਤੀ ਜੀ, ਸਾਢੇ ਛੇ ਬੈਂਡ ਆਏ ਆ ਤੇ ਵੀਜ਼ਾ ਵੀ ਅਸੀਂ ਕਰਾ ਕੇ ਦਿੱਤਾ ਜੀ। ਕੀ ਕੀ ਕਹਿਣਾ ਚਾਹੁੰਦੇ ਆ ਆਪਦੇ ਫਰੈਂਡ ਸਰਕਲ?
ਆਪਦੇ ਫਰੈਂਡ ਸਰਕਲ 'ਚ ਤਾਂ ਇਹੀ ਕਹਿਣਾ ਚਾਹੂੰਗਾ ਕਿ ਜਿਹਨੂੰ ਵੀ ਲੋੜ ਆ ਵੀਜ਼ਾ ਦੀ, ਕੈਨੇਡਾ ਦੀ ਜਾਂ ਯੂਕੇ ਦੀ ਵਿਜ਼ਟਰ ਆ ਜਾਂ ਸਟੱਡੀ ਵੀਜ਼ਾ, ਤੁਸੀਂ ਜਲਦੀ ਤੋਂ ਜਲਦੀ ਗੋ ਅਬਰੋਡ ਨੂੰ ਕੰਟੈਕਟ ਕਰੋ ਅਤੇ ਵਿਜ਼ਿਟ ਕਰੋ ਅਤੇ ਤੁਹਾਡਾ ਵੀ ਵੀ ਸੁਪਨਾ ਸਾਕਾਰ ਹੋਵੇ, ਤੁਸੀਂ ਵੀ ਬਾਹਰ ਜਾਓ ਅਤੇ ਸਟੱਡੀ ਕਰੋ।
ਹਾਂਜੀ, ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਅਬਰੋਡ, ਤੇ ਇੱਕੋ ਨਾਮ ਯਾਦ ਰੱਖੋ, Go Abroad IELTS Academy Nakodar. Thank you.